ਅੱਜ ਅੰਮ੍ਰਿਤਸਰ ਗੁਰੂ ਨਗਰੀ ਵਿੱਚ All India Pingalwara Charitable Society ਬਾਨੀ bhagat puran singh ਜੀ ਔਰ ਬੀਬੀ dr inderjit kaur ਜੀ ਦੀ ਅਸੀਸ ਭਰੀ ਅਗਵਾਈ ਦੇ ਵਿੱਚ ਇਸ ਵੇਲੇ ਅਸੀਂ ਪਿਆਰਾ ਸਿੰਘ ਵਾਰਡ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਇੱਕ ਉਮਰ ਦਰਾਜ਼ ਬਜ਼ੁਰਗ ਸ਼ਖਸ ਸਾਡੇ ਨਾਲ ਬੈਠੇ ਆ, ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਤੋਂ ਉੱਪਰ ਉੱਪਰ ਦੱਸੀ ਜਾ ਰਹੀ ਹੈ। ਔਰ ਇੱਕ ਬਜ਼ੁਰਗ ਦੀ ਇੰਨੀ ਵੱਡੀ ਦਰਦ ਭਰੀ ਦਾਸਤਾਨ ਹੈ ਜ਼ਿੰਦਗੀ ਦੀ ਕਿ ਆਪਣੀ ਜਵਾਨੀ ਵੇਲੇ ਤੋਂ, ਆਪਣੇ ਬਚਪਨ ਦੇ ਵੇਲੇ ਤੋਂ ਪਾਕਿਸਤਾਨ ਤੋਂ ਚੱਲਦੇ ਹੋਏ, ਆਜ਼ਾਦੀ ਦਾ ਦੁਖਾਂਤ ਭੋਗਦੇ ਹੋਏ ਜਦੋਂ ਇਹ ਇਸ ਪੰਜਾਬ, ਚੜ੍ਹਦੇ ਪੰਜਾਬ ਭਾਰਤ ਦੇ ਵਿੱਚ ਆਉਂਦੇ ਆ ਤੇ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦੇ ਆ। ਪਿਤਾ ਦੀ ਵੀ ਮੌਤ ਪਹਿਲੇ ਸਮੇਂ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਗਰੀਬੀ ਦੇ ਆਲਮ ਦੇ ਵਿੱਚ, ਗੁਰਬਤ ਦੇ ਆਲਮ ਦੇ ਵਿੱਚ ਕਦੀ ਘਰਾਂ ਦੀ ਸਫਾਈ ਕਰ ਲਈ, ਕਦੀ ਕਿਸੇ ਦੇ ਕੱਪੜੇ ਧੋ ਲਏ, ਭਾਂਡੇ ਟੀਂਡੇ ਮਾਂਜ ਲਏ, ਉਹ ਸਾਰੇ ਕੰਮ ਕਰਕੇ ਗੁਜ਼ਾਰਾ ਕਰਿਆ ਕਰਦੇ ਸੀ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਰੋਗਗ੍ਰਸਤ ਹੋ ਗਏ। ਉਹਨਾਂ ਨੂੰ ਇਹਨਾਂ ਦੇ ਹੋਰ ਰਿਸ਼ਤੇਦਾਰ, ਭੈਣ ਭਰਾ, ਸਕੇ ਸੰਬੰਧੀ ਆ, ਉਹ ਵੀ ਇਸੇ ਮੁਸ਼ਕਲਾਂ ਦੇ ਵਿੱਚ ਘਿਰ ਗਏ। ਔਰ ਇਹ ਬਜ਼ੁਰਗ ਦੀ ਸਭ ਤੋਂ ਵੱਡੀ ਜਿਹੜੀ ਦੁਖਦ ਭਰੀ ਦਾਸਤਾਨ ਇਹ ਆ ਕਿ ਇਹਨਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ ਆ, ਇਹ ਨਾਬੀਨਾ ਨੇ, ਬਲਾਈਂਡ ਨੇ। ਔਰ ਬੀਜੀ ਹੁਣ ਆਪ ਇਸ ਬਜ਼ੁਰਗ ਦੀ ਦਰਦ ਭਰੀ ਦਾਸਤਾਨ ਜਿਹੜੀ ਆ ਉਹ ਵਿਚਾਰਾਂ ਦੇ ਵਿੱਚ ਸਾਂਝੀ ਵੀ ਕਰਨਗੇ, ਇਹਨਾਂ ਦੀਆਂ ਦਿਲ ਦੀਆਂ ਗੱਲਾਂ ਵੀ ਪੁੱਛਣਗੇ ਔਰ ਸਮਝਣ ਦੀ ਕੋਸ਼ਿਸ਼ ਕਰਨਗੇ ਔਰ ਆਪ ਸਭ ਨੂੰ ਵੀ ਇਹ ਵੀਡੀਓ ਮੈਸੇਜ ਦੇ ਰਾਹੀਂ ਇੱਕ ਇੱਦਾਂ ਦਾ ਸੰਦੇਸ਼ ਦੇਣਗੇ ਕਿ ਲੋਕ ਸਾਡੇ ਦੁਨਿਆਵੀ ਜੀਵਨ ਦੇ ਵਿੱਚ ਲਾਲਚ ਨਾਲ ਭਰ ਕੇ ਆਪਣੇ ਸੰਸਾਰੀ ਰਿਸ਼ਤਿਆਂ ਨੂੰ ਤਿਆਗ ਰਹੇ ਆ, ਆਪਣੇ ਬਜ਼ੁਰਗਾਂ ਦੀ ਬੇਹੁਰਮਤੀ ਕਰ ਰਹੇ ਆ, ਬੇਕਦਰੀ ਕਰ ਰਹੇ ਆ। ਆਓ ਇਹਨਾਂ ਦੀ ਗੱਲਬਾਤ ਸੁਣੀਏ ਔਰ ਇਸ ਗੱਲ ਤੋਂ ਸੇਧ ਲਈਏ ਕਿ ਸਾਨੂੰ ਹਰੇਕ ਦਾ ਸਤਿਕਾਰ ਕਰਨਾ ਚਾਹੀਦਾ, ਗਲ ਨਾਲ ਲਾਉਣਾ ਚਾਹੀਦਾ, ਸਿਰਫ ਪੈਸੇ ਨੂੰ ਮੁੱਖ ਰੱਖਦਿਆਂ ਆਪਣੇ ਰਿਸ਼ਤਿਆਂ ਨੂੰ ਦਰਕਿਨਾਰ ਨਹੀਂ ਕਰਨਾ ਚਾਹੀਦਾ। ਸੋ ਅਗਲੀ ਗੱਲ ਬੀਜੀ ਖੁਦ ਇਸ ਬਜ਼ੁਰਗ Darshan Singh ਜੀ ਦੇ ਨਾਲ ਕਰਨਗੇ।
ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਬਾਬਾ Darshan Singh ਹੈ ਜੀ।
ਬਾਬਾ Darshan Singh.
ਹਾਂਜੀ।
ਬਾਬਾ ਕਿਉਂ ਲਾਉਂਦੇ ਆਪਣੇ ਨਾਂ ਨਾਲ?
ਹਾਂਜੀ।
ਬਾਬਾ ਬੁੱਢੇ ਹੋ ਕੇ ਤਾਂ ਲਾਉਂਦੇ ਹੋ?
ਹੋਰ ਜੀ, ਹੋਰ ਕੀ ਕਰਨਾ ਹੁਣ?
ਤੇ ਪਿਤਾ ਜੀ ਦਾ ਕੀ ਨਾਂ ਸੀ?
ਪਿਤਾ ਦਾ ਅਮਰ ਸਿੰਘ ਸੀ।
ਹਾਂਜੀ?
ਅਮਰ ਸਿੰਘ, ਅਮਰ ਸਿੰਘ।
ਤੁਹਾਡਾ ਨਾਂ Darshan Singh ਹੈ?
ਹਾਂਜੀ।
ਤੇ ਪਿੱਛੋਂ ਪਾਕਿਸਤਾਨ ਦੇ ਸੀਗੇ?
ਪਾਕਿਸਤਾਨ ਜੀ।
ਉੱਪਰ ਜ਼ਿਲ੍ਹਾ ਸਿਆਲਕੋਟ?
ਜ਼ਿਲ੍ਹਾ ਸਿਆਲਕੋਟ।
ਅੱਛਾ, ਪਿਤਾ ਜੀ ਉੱਥੇ ਕੀ ਕੰਮ ਕਰਦੇ ਸੀਗੇ?
ਪਿਤਾ ਜੀ ਉਹ ਕਦੀ ਦੰਦ ਦੁੰਦ ਲਾ ਲੈਂਦੇ ਸੀਗੇ, ਕਦੀ ਬਾਹਰ ਕੰਮ ਕਰਦੇ ਫੇਰੀਆਂ ਕੱਪੜਾ ਕੁੱਪੜੇ ਦਾ।
ਅੱਛਾ, ਅੱਛਾ, ਅੱਛਾ।
ਹਾਂਜੀ।
ਅੱਛਾ, ਤੁਹਾਡੀ ਜਿਹੜੀ ਅੱਖਾਂ ਦਾ ਕਦੋਂ ਹੋਈ ਪ੍ਰੋਬਲਮ ਹੋਈ, ਸਮੱਸਿਆ ਹੋਈ ਅੱਖਾਂ ਦੀ?
ਅੱਖਾਂ ਦੀ ਪ੍ਰੋਬਲਮ ਹੋਈ ਜੀ, ਹਜੇ ਸਾਡੀ ਉਮਰ ਸੀ ਸਾਰੀ 6 ਸਾਲ ਦੀ।
ਅੱਛਾ, ਕੀ ਚੇਚਕ ਨਿਕਲੀ ਸੀ?
ਹਾਂਜੀ।
ਕੀ ਹੋਇਆ ਸੀਗਾ?
ਮਹਾਂਮਾਰੀ ਨਿਕਲੀ ਮਾਤਾ।
ਚੇਚਕ ਆਈ, ਚੇਚਕ ਆਈ ਖੜੇ, ਹਾਂ। ਚੇਚਕ ਜਿਹਨੂੰ ਕਹਿੰਦੇ ਆ।
ਹਾਂਜੀ।
ਅੱਛਾ, ਫੇਰ ਇੱਥੇ ਆ ਕੇ ਨਾਲ ਪਿਤਾ ਜੀ ਨਾਲ ਹੀ ਆਏ ਸੀ?
ਮਾਤਾ ਨਿਕਲੀ, ਉਧਰੋਂ ਸ਼ੁਰੂ ਹੋ ਗਈ ਹਿੰਦੁਸਤਾਨ ਪਾਕਿਸਤਾਨ ਬਣਨੀ।
ਹਾਂਜੀ।
ਲੜਾਈ ਸ਼ੁਰੂ ਹੋ ਗਈ। ਫਿਰ ਹਾਲੇ ਚੱਲਣ ਲੱਗ ਪਏ, ਉੱਤੋਂ ਲਾਈਟਾਂ ਚੱਲਣ ਲੱਗ ਪਈਆਂ ਬਿਜਲੀ ਦੀਆਂ। ਬੱਦਲ ਲਿਸ਼ਕਣ ਲੱਗ ਪਏ, ਕੋਈ ਜਗ੍ਹਾ ਨਹੀਂ ਨੱਠਣ ਭੱਜਣ ਨੂੰ। ਕਮਾਦਾਂ ਵਿੱਚ ਵੀ ਲੈ ਬਹਿ ਬਹਿ ਕੇ ਲੁਕ ਲੁਕ ਕੇ ਮਾਤਾ ਪਿਤਾ ਨੇ ਲਿਆਂਦਾ ਇੱਧਰ।
ਤੇ ਮਾਤਾ ਪਿਤਾ ਕਦੋਂ ਚੜ੍ਹਾਈ ਕਰ ਗਏ?
ਇਹੋ ਮਾਂ ਦੇ, ਮਈਆ ਦੇ ਹੁਣ ਥੋੜ੍ਹੀ ਦੇਰ ਹੋਈ ਸ਼ੁਰੂ ਕੀਤੀ ਹੋਈ ਨੂੰ, ਕੋਈ 15-16 ਸਾਲ ਹੋ ਗਏ।
ਅੱਛਾ,
ਤੇ ਬਜ਼ੁਰਗ ਉੱਧਰ ਹੋ ਗਏ ਸਨ।
ਉੱਧਰ ਜਦੋਂ ਪਾਕਿਸਤਾਨ ਬਣਿਆ?
ਹਾਂਜੀ।
ਅੱਛਾ, ਉੱਥੇ ਮੁਸਲਮਾਨਾਂ ਨੇ ਮਾਰਿਆ ਕਿ ਓਦਾਂ ਹੀ ਚੜ੍ਹਾਈ ਕਰ ਗਏ ਸੀ?
ਹਾਂਜੀ।
ਪਾਕਿਸਤਾਨ ਮੁਸਲਮਾਨਾਂ ਨੇ ਮਾਰਿਆ ਸੀ?
ਹਾਂ, ਮੁਸਲਮਾਨਾਂ।
ਜਦੋਂ ਦੰਗੇ ਹੋਏ ਆ।
ਰਾਤ ਸੁੱਤੇ ਪਏ।
ਤੇ ਫਿਰ ਤੁਸੀਂ ਤੇ ਤੁਹਾਡੀ ਮਾਤਾ ਇੱਥੇ ਆ ਗਏ ਇੰਡੀਆ?
ਹਾਂ, ਉਹ ਸਾਨੂੰ ਚੁੱਕ ਕੇ ਲਿਆਏ, ਛੋਟੀ ਉਮਰ ਸੀ ਸਾਡੀ।
ਕਿੱਥੇ ਰਹਿੰਦੇ ਸੀ ਇੱਥੇ ਆ ਕੇ ਫਿਰ, ਕਿੱਥੇ ਰਹਿੰਦੇ ਸੀ?
ਇੱਥੇ ਹੁਸ਼ਿਆਰਪੁਰ।
ਅੱਛਾ, ਮਾਤਾ ਫਿਰ ਕੰਮ ਕਰਦੇ ਸੀ ਕੋਈ?
ਹਾਂਜੀ।
ਕੀ ਕੰਮ ਕਰਦੀ ਸੀ ਮਾਤਾ?
ਮਾਤਾ ਜੀ ਦੇ ਇਸੇ ਤਰ੍ਹਾਂ ਜੇ ਕੋਈ ਸੱਜਣ ਕੋਈ ਮਿਲ ਗਿਆ ਤਾਂ ਉਹਦਾ ਕੰਮ ਕਰ ਲਿਆ, ਕੋਈ ਕੱਪੜੇ ਧੋ ਲਏ ਜਾਂ ਕੋਈ ਭਾਂਡੇ ਮਾਂਜ ਲਏ ਜਾਂ ਕੁਛ ਕਰ ਲਿਆ ਕੋਈ।
ਅੱਛਾ, ਅੱਛਾ।
ਕੋਈ ਪੇਟ ਤਾਂ ਪੂਰਾ ਕਰਨਾ ਹੈ।
ਹਾਂ, ਤੇ ਘਰ ਸੀਗਾ ਕੋਈ ਹੁਸ਼ਿਆਰਪੁਰ ਕੇ?
ਹਾਂਜੀ।
ਆਪਣਾ ਘਰ ਸੀ ਹੁਸ਼ਿਆਰਪੁਰ?
ਹਾਂਜੀ।
ਅੱਛਾ, ਤੇ ਫਿਰ ਮਾਤਾ ਚੜ੍ਹਾਈ ਕਰ ਗਈ, ਫਿਰ ਤੁਹਾਨੂੰ ਮੰਗਣਾ ਪੈ ਗਿਆ?
ਹਾਂਜੀ।
ਮਾਤਾ ਬਿਮਾਰ ਹੋ ਗਈ ਸੀ?
ਹਾਂ, ਮੈਂ ਦਮੇ ਦੀ ਬਿਮਾਰੀ ਹੋ ਗਈ ਸੀ।
ਦਮੇ ਦੀ ਬਿਮਾਰੀ ਹੋ ਗਈ ਸੀ।
ਹਾਂ, ਸਾਹ ਦੀ।
ਤੇ ਫਿਰ ਤੁਸੀਂ,
ਫਿਰ ਦਵਾਈਆਂ ਦਵੂਈਆਂ ਬਹੁਤ ਕੀਤੀਆਂ।
ਹਾਂ।
ਹੁਣ ਸਾਡੀ ਉਮਰ ਕਿਆ ਸੀ, ਅਸੀਂ ਕੀ ਕੁਛ ਕਰ ਸਕਦੇ ਸਾਂ।
ਹਾਂ, ਹਾਂ।
ਤੇ ਪਿਤਾ ਜੀ ਤੇ ਪਹਿਲੇ ਪਾਕਿਸਤਾਨ ਚ ਪੂਰੇ ਹੋ ਗਏ ਸਨ।
ਭੈਣ ਭਰਾ ਹੋਰ ਕੋਈ ਨਹੀਂ ਤੁਹਾਡਾ?
ਜਿਹੜੇ ਉੱਧਰ ਦੇ ਮੇਰੇ ਭੈਣ ਭਰਾ ਸਨ, ਉਹ ਉੱਧਰ ਪਾਕਿਸਤਾਨ ਚ ਪੂਰੇ ਹੋ ਗਏ, ਹੋਰ ਮੇਰਾ ਕੋਈ ਭੈਣ ਭਰਾ ਨਹੀਂ।
ਤੁਸੀਂ ਤੇ ਤੁਹਾਡੀ ਮਾਤਾ ਹੀ ਆਏ ਇੱਧਰਲੇ, ਹੈਂ?
ਸਾਨੂੰ ਲੈ ਕੇ ਆਏ ਸੀਗੇ। ਇੱਕ ਭੈਣ ਸੀ ਸਾਡੀ, ਇੱਕ ਅਸੀਂ।
ਅੱਛਾ, ਅੱਛਾ।
ਉਹ ਫਿਰ ਭੈਣ ਨੂੰ ਵੀ ਅਸੀਂ, ਫਿਰ ਗੁੱਡੀਆਂ ਨੂੰ ਅਸੀਂ ਉੱਧਰ ਕਰ ਕਰ ਕੇ ਮੰਗ ਤੁੰਗ ਕੇ ਇਕੱਠੇ ਕਰਕੇ, ਹਾਂ, ਉਹਨਾਂ ਦੀ ਸ਼ਾਦੀ ਕਰ ਦਿੱਤੀ।
ਅੱਛਾ।
ਉਹ ਫਿਰ ਇੱਧਰ ਸ਼ਾਦੀ ਕਰਨ ਨਾਲ ਫਿਰ ਅਸੀਂ ਰਹਿ ਗਏ। ਅਸੀਂ ਵੀ ਜਿੰਨੀ ਕੁ ਉਮਰ ਹੋ ਸਕੀ, ਹਾਂ, ਮਈਆ ਦੀ ਸੇਵਾ ਕਰਦੇ ਰਹੇ, ਕੁਛ ਉਹ ਕਰਦੀ ਰਹੀ। ਟਾਈਮ ਹਲਾਰਾ ਹੁੰਦਾ ਰਿਹਾ। ਹੁਣ ਉਹ ਵੀ ਪੂਰੇ ਹੋ ਗਏ, ਉਹ ਵੀ ਪੂਰੇ ਹੋ ਗਏ। ਅੱਜ ਕੱਲ੍ਹ ਜ਼ਮਾਨਾ ਹੈ ਕਿ ਜੇ ਪਰਾਏ ਦੇ ਵੱਸ ਪੈ ਜਾਈਏ, ਉਹ ਚੱਲਦਾ ਨਹੀਂ।
ਨਹੀਂ, ਫੇਰ ਤੁਸੀਂ ਮੰਗਣਾ ਸ਼ੁਰੂ ਕਰਤਾ ਉਸ ਤੋਂ ਬਾਅਦ?
ਹਾਂਜੀ।
ਜਦ ਮਾਤਾ ਚੜ੍ਹਾਈ ਕਰ ਗਈ, ਫਿਰ ਉਦੋਂ ਬਾਅਦ ਫਿਰ ਤੁਸੀਂ ਮੰਗਣਾ ਸ਼ੁਰੂ ਕਰਤਾ?
ਹਾਂ।
ਨਹੀਂ, ਆਪਣਾ ਰੋਟੀ ਰਾਟੀ ਜਿਹੜਾ ਗੁਜ਼ਾਰਾ ਕਰਦੇ ਸੀ, ਮੰਗ ਕੇ ਕਰਦੇ ਸੀ ਫਿਰ?
ਉਹ ਤੇ ਮਤਲਬ ਉਹ ਤੇ ਦਾ 8, 7, 8, 9 ਸਾਲ ਹੋ ਗਏ।
9 ਸਾਲ ਹੋ ਗਏ ਮੰਗਦਿਆਂ ਨੂੰ, ਹੈਂ?
ਹਾਂ।
ਕਿੱਥੇ ਮੰਗਦੇ ਕਿੱਥੇ ਸੀ?
ਦਸੂਹਾ ਸ਼ਹਿਰ।
ਹੈਂ ਜੀ?
ਦਸੂਹਾ ਮੁਕੇਰੀ।
ਦਸੂਹਾ, ਤੇ ਰਹਿੰਦੇ ਹੋਸ਼ਿਆਰਪੁਰ ਸੀ?
ਹਾਂ।
ਤੇ ਮੰਗਣ ਦਸੂਹੇ ਆਉਂਦੇ ਸੀ ਰੋਜ਼?
ਹਾਂ, ਉੱਥੇ ਕਮਰੇ ਲੈ ਕੇ ਰਹਿੰਦੇ ਸੀਗੇ ਨਾ।
ਉੱਥੇ ਕਮਰਾ ਲਿਆ ਸੀਗਾ?
ਹਾਂ, ਉੱਥੇ ਕਮਰਾ ਮਿਲਿਆ ਸੀ ਸਾਨੂੰ, ਦਿੱਤਾ ਸੀ MLA ਸਾਹਿਬ ਨੇ।
ਕਿਹਦੇ, ਦਸੂਹੇ ਦੇ MLA ਨੇ?
ਹਾਂ।
ਅੱਛਾ।
ਉਹਨੇ ਕਮਰਾ ਦਿੱਤਾ ਸੀ, ਕੁਆਟਰ ਦਿੱਤਾ ਸੀ।
ਅੱਛਾ।
ਵੀ ਤੁਸੀਂ ਇੱਥੇ ਰਵੋ, ਹਾਂ। ਘੜੀ ਮੁੜੀ ਹੋਸ਼ਿਆਰਪੁਰ ਜਾਣਾ, ਘੜੀ ਮੁੜੀ ਆਉਣਾ, ਹਾਂ, ਠੀਕ ਨਹੀਂ ਲੱਗਦਾ।
ਅੱਛਾ, ਅੱਛਾ, ਅੱਛਾ।
ਫੇਰ ਅਸੀਂ ਉੱਥੇ ਰਹਿਣ ਲੱਗ ਪਏ।
ਅੱਛਾ।
15-20 ਦਿਨ ਹੀ ਹੋਣਾ, ਮਈਆ ਨੂੰ ਖਰਚਾ ਦੇ ਦੇਣਾ ਥੋੜ੍ਹਾ ਬਹੁਤਾ ਜੋ ਕੁਝ ਹੋਣਾ, ਇਹ ਗੁੜੀਆਂ ਨੂੰ ਖਰਚਾ ਦੇ ਜਾਣਾ ਜੋ ਕੁਝ ਹੋਣਾ, ਫੇਰ ਉੱਥੇ ਚਲੇ ਜਾਣਾ।
ਤੇ ਆਪਣੀ ਭੈਣ ਨੂੰ ਖਰਚਾ ਦੇ ਦਿੰਦੇ ਸੀਗੇ?
ਹਾਂਜੀ, ਹਾਂਜੀ।
ਭੈਣ ਕਿੱਥੇ ਤੁਹਾਡੀ?
ਪੂਰੇ ਹੋ ਗਏ ਉਸ ਚੁੱਕ ਨੇ।
ਉਹ ਵੀ ਪੂਰੀ ਹੋ ਗਈ?
ਹਾਂਜੀ।
ਜਿਹੜੀ ਇੱਥੇ ਆਈ ਸੀ, ਵਿਆਹੀ ਸੀ?
ਹਾਂ ਜੀ, ਜਿਹੜੀ ਵਿਆਹੀ ਸੀ ਬਾਹਰ।
ਉਹ ਵੀ ਪੂਰੀ ਹੋ ਗਈ ਹੈ?
ਪੂਰੇ ਹੋ ਗਏ।
ਕਿਹਨੇ ਭੇਜਿਆ ਤੁਹਾਨੂੰ ਇੱਥੇ ਪਿੰਗਲਵਾੜੇ?
ਉਹਨੇ ਸਾਨੂੰ ਭੇਜਿਆ, ਇੱਥੇ ਇੱਕ ਬੰਦਾ ਆਉਂਦਾ ਹੁੰਦਾ ਸੀ, ਬਾਊ ਸਿੰਘ।
ਕਿੱਥੇ ਆਉਂਦਾ ਹੁੰਦਾ ਸੀ?
ਇੱਥੇ ਤੁਹਾਡੇ ਪਾਸ।
ਪਿੰਗਲਵਾੜੇ ਆਉਂਦਾ ਹੁੰਦਾ ਸੀ?
ਹਾਂ, Pingalwara ਉਹ ਕੰਮ ਲੈਣ ਵਾਸਤੇ ਬਾਹਰ ਕੰਮ, ਕਾਪੀ ਕੂਪੀ ਨਾਲ ਕੰਮ ਕਰਦਾ ਸੀ।
ਅੱਛਾ, ਫੰਡ ਇਕੱਠਾ ਕਰਦਾ ਸੀ ਪਿੰਗਲਵਾੜੇ?
ਹਾਂਜੀ, ਹਾਂਜੀ।
ਪੈਸੇ ਇਕੱਠੇ ਕਰਦਾ ਹੋਣਾ।
ਹਾਂਜੀ, ਹਾਂਜੀ, ਸੰਦੂਕੜੀ ਲੈ ਕੇ, ਗੋਲਕ ਲੈ ਕੇ।
ਅੱਛਾ, ਉਹਦਾ ਨਾਂ ਕੀ ਸੀ? ਬਾਬੂ ਸਿੰਘ?
ਬਾਬੂ ਸਿੰਘ।
ਨਹੀਂ, ਤੁਸੀਂ ਫਿਰ ਕਿਹਦੇ ਘਰ ਰਹੇ ਥੋੜ੍ਹੇ ਦਿਨ? ਤੁਸੀਂ ਦੱਸਦੇ ਹੋ ਨਾ, ਮੈਨੂੰ ਕੋਈ ਲੈ ਗਿਆ ਆਪਣੇ ਘਰ।
ਉਹ ਹੋਸ਼ਿਆਰਪੁਰੋਂ ਆਉਂਦੇ ਸਨ ਨਾ।
ਉਹਦਾ ਕੀ ਨਾਂ ਸੀਗਾ?
ਹੈਂ ਜੀ?
ਉਹਦਾ ਕੀ ਨਾਂ ਸੀ?
ਬਾਬੂ ਸਿੰਘ।
ਨਹੀਂ, ਜਿਹੜਾ ਤੁਹਾਨੂੰ ਆਪਣੇ ਘਰ ਲੈ ਗਿਆ, ਉਹਦਾ ਕੀ ਨਾਂ ਸੀ?
ਮੈਨੂੰ ਕੋਈ ਨਹੀਂ ਕੋਈ ਲੈ ਕੇ ਗਿਆ, ਸਾਨੂੰ ਕਿਹਨੇ ਲੈ ਕੇ ਜਾਣਾ ਸੀ?
ਨਹੀਂ, ਤੁਸੀਂ ਕਹਿੰਦੇ ਸੀ ਨਾ, ਉਹ ਮੈਨੂੰ ਕਹਿੰਦਾ ਸੀ, "ਤੂੰ ਮੰਗ ਕੇ ਸਾਨੂੰ ਪੈਸੇ ਦੇ ਦਿਆ ਕਰ ਤੇ ਕੱਪੜੇ ਕੁਪੜੇ ਤੈਨੂੰ ਅਸੀਂ ਧੋ ਦਿਆ ਕਰਾਂਗੇ ਤੇ।"
ਹਾਂ, ਉਹ ਇਹੋ ਹੀ ਸਾਡੇ ਪਿਤਾ ਜੀ ਸਵਰਗਵਾਸ ਹੋ ਗਏ। ਹਾਂ। ਹੁਣ ਸੁਣ ਲਿਓ ਗੱਲ ਪਹਿਲੇ।
ਠੀਕ ਹੈ।
ਮਈਆ ਸਾਡੀ ਕਹਿਣ ਲੱਗੀ।
ਅੱਛਾ।
ਭਈ ਅਸੀਂ, ਉਹਨਾਂ ਨੇ ਆਪਣੇ ਹੋਰ ਆਪਣਾ ਕੋਈ ਰਿਸ਼ਤੇਦਾਰੀ ਕਰਕੇ ਤੇ ਸਿਰ ਤੇ ਟਿਕਾਣਾ ਕਰ ਲਿਆ ਵੀ ਇਹ ਸਾਨੂੰ ਕਮਾਈ ਕਰਕੇ ਦੇਗਾ ਤੇ ਸਾਡਾ ਢਿੱਡ ਭਰੇਗਾ।
ਕੌਣ ਕਹਿੰਦਾ?
ਮਈਆ ਸਾਡੀ ਕਹਿਣ ਲੱਗੀ।
ਕਿਹਨੂੰ ਕਹਿਣ ਲੱਗੀ?
ਸੱਜਣ ਮਿੱਤਰ ਕੋ ਕਰ ਲਿਆ।
ਹਾਂ, ਹਾਂ।
ਜਿੱਦਾਂ ਕਿ ਅੱਜ ਕੱਲ੍ਹ ਜ਼ਮਾਨੇ ਕਰ ਲੈਂਦੇ ਨੇ ਵੀ ਜਦ ਮਰ ਜਾਂਦਾ ਹੈ, ਹਾਂ, ਖਸਮ ਟੁਰ ਜਾਂਦਾ, ਆਦਮੀ ਮਰ ਜਾਂਦਾ ਹੈ।
ਹਾਂਜੀ, ਹਾਂਜੀ।
ਉਹਦੀ ਔਰਤ ਜਿਹੜੀ ਲੜਕੀ ਹੁੰਦੀ ਹੈ, ਉਹਦਾ ਨਹੀਂ ਗੁਜ਼ਾਰਾ ਹੁੰਦਾ, ਉਹਨੇ ਫਿਰ ਕਰਨਾ ਪੈਂਦਾ ਹੈ।
ਹਾਂ, ਹਾਂ।
ਇਸ ਕਾਰਨ ਕਰਕੇ ਉਹਨਾਂ ਨੇ ਕਰ ਲਿਆ। ਹਾਂ। ਮੇਰੇ ਦੋ ਬੱਚੇ ਨੇ। ਚਲੋ, ਮੈਂ ਇਹ ਆਦਮੀ ਕਰ ਲੈਨੀ ਆਂ।
ਤੁਹਾਡੀ ਮਾਂ ਨੇ ਕਿਹਾ ਹੋਣਾ।
ਹਾਂਜੀ। ਇਹ ਆਦਮੀ ਕਰ ਲੈਨੇ ਆਂ, ਚਲੋ ਰੋਟੀ ਦੇਗਾ।
ਅੱਛਾ।
ਰੋਟੀ ਪਾਣੀ, ਚਾਹ ਪਾਣੀ ਦਿੰਦਾ ਰਿਹਾ।
ਵਿਆਹ ਕਰਾ ਲਾ, ਵਿਆਹ ਕਰਾਉਣ ਦਾ ਹੋ ਗਿਆ।
ਹਾਂਜੀ।
ਆਦਮੀ ਕਰ ਲੈਨੀ ਆ, ਮਤਲਬ ਵਿਆਹ ਕਰਾ ਲੈਨੀ ਆ।
ਹਾਂ, ਹਾਂ, ਹਾਂ। ਹਾਂਜੀ, ਹਾਂਜੀ।
ਅੱਛਾ।
ਉਹ ਫਿਰ ਰੋਟੀ ਪਾਣੀ, ਚਾਹ ਪਾਣੀ ਦਿੰਦੇ ਰਹੇ, ਜਦੋਂ ਪਰ ਉਹ ਵੀ ਪੂਰੇ ਹੋ ਗਏ।
ਪੂਰੇ ਹੋ ਗਏ, ਸਾਡੇ ਸਿਰ ਤੇ ਬਾਰੀ ਪੈ ਗਈ। ਅਸੀਂ ਵੀ ਦਸੂਹਾ ਮੰਗਣੇ ਸ਼ੁਰੂ ਕਰਤਾ ਅੱਡੇ ਦੇ ਵਿੱਚ। ਅੱਛਾ। ਬੱਸ ਸਟੈਂਡ ਅੱਡੇ 'ਚ। ਉਸ ਤੋਂ ਇਕੱਠਾ ਕਰ ਕਰ ਕੇ ਬੱਸਾਂ ਦੇ ਵਿੱਚ ਫੇਰ ਭੈਣ ਨੂੰ ਵਿਦਾ ਕੀਤਾ। ਮਈਆ ਵੀ ਟੋਰੀ।
ਨਹੀਂ, ਹੋਸ਼ਿਆਰਪੁਰ ਹੁਣ ਕਿਹਦੇ ਘਰ ਰਹਿੰਦੇ ਸੀ ਫੇਰ ਤੁਸੀਂ?
ਪਿੰਡ ਮੁਗਲਪੁਰਾ ਮੇਰਾ ਆਪਣਾ ਘਰ ਹੈ।
ਆਪਣਾ ਘਰ ਸੀਗਾ?
ਹਾਂਜੀ।
ਨਹੀਂ, ਤੁਸੀਂ ਕਹਿੰਦੇ ਸੀ ਨਾ ਸਾਨੂੰ ਉਹ ਬੰਦਾ ਲੈ ਗਿਆ ਸੀ, ਆਪਾਂ ਦੇ ਪੈਸੇ ਕਹਿੰਦਾ।
ਨਹੀਂ, ਉਹ ਆਪਣੇ ਬੰਦਾ ਸੀ।
ਅੱਛਾ, ਜਿਹਦੀ ਮਾਂ ਨੇ ਵਿਆਹ ਕਰਾਇਆ ਸੀ ਜਿਹਦੇ ਨਾਲ?
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਉਹਨੂੰ ਪੈਸੇ ਤੁਸੀਂ ਦਿੰਦੇ ਰਹੇ ਮੰਗ ਮੰਗ ਕੇ?
ਜੀ।
ਤੇ ਉਹਦੇ
ਤੇ ਉਹਨਾਂ ਨੇ ਲੈਣੇ, ਪੈਸੇ ਲੈਣੇ ਹੀ ਸਨ। ਹਾਂ। ਤਾਂ ਕਿ ਉਹਨਾਂ ਆਖਿਆ ਵੀ ਸੇਵਾ ਕਰਨ ਕਰ ਵੀ ਚਲੋ ਅੱਖਾਂ ਤੋਂ ਨਹੀਂ ਦਿਸਦਾ। ਹਾਂ। ਚਲੋ ਕਦੀ ਕਦਾਈ ਜਾਏਗਾ, ਕੰਮ ਕਰ ਕੇ ਲਿਆਵੇਗਾ, ਲਿਆਵੇਗਾ, ਨਹੀਂ ਨਾ ਸਹੀ, ਇਹਦੀ ਸੇਵਾ ਕਰਾਂਗੇ, ਰੋਟੀ ਪਾਣੀ ਦਿਆਂਗੇ।
ਅੱਛਾ, ਅੱਛਾ।
ਜਦੋਂ ਉਹ ਪੂਰੇ ਹੋ ਗਏ, ਫਿਰ ਕਿਹਨੇ ਸੇਵਾ ਕਰਨੀ? ਜ਼ਮਾਨਾ ਕੌਣ ਹੋ ਗਿਆ?
ਉਹਦੇ ਜਿਹੜੇ ਦੂਜੇ ਹਾਂ, ਉਹਦੇ ਵਿੱਚ ਦੂਜੇ ਧੀਆਂ ਪੁੱਤ ਹੋਣਗੇ ਨਾ?
ਜ਼ਮਾਨਾ ਬਦਲ ਗਿਆ। ਹਾਂਜੀ।
ਜਿਹੜੇ ਉਹਦੇ ਧੀਆਂ ਪੁੱਤ ਹੋਰ ਹੈਗੇ ਸੀਗੇ?
ਹਾਂਜੀ, ਹਾਂਜੀ।
ਉਸ ਬੰਦੇ ਦੇ?
ਹਾਂ, ਹਾਂ, ਹਾਂ।
ਹੋਰ ਧੀਆਂ ਪੁੱਤ ਹੈਗੇ ਸੀ?
ਹਾਂ, ਹਾਂ।
ਉਹਨਾਂ ਨੇ ਤੁਹਾਨੂੰ ਭੇਜ ਤਾ?
ਦੋ ਗੁੱਡੀਆਂ, ਦੋ ਮੁੰਡੇ।
ਹਾਂ, ਉਹਦੇ ਤੁਹਾਡੀ ਮਾਂ ਦੇ ਨਹੀਂ ਸੀ ਹੈਗੇ ਮਤਲਬ?
ਨਹੀਂ।
ਉਹ ਉਹਦੀ ਦੂਜੀ ਜਨਾਨੀ ਹੋਣੀ ਆ ਨਾ?
ਸਾਡੇ ਮਾਂ ਦਾ ਇੱਕੋ ਹੀ ਸੀ ਨਾ, ਇੱਕ ਮੈਂ ਸੀਗਾ।
ਤੇ ਇੱਕ ਤੁਹਾਡੀ ਭੈਣ।
ਇੱਕ ਭੈਣ ਸਾਡੀ, ਉਹ ਭੈਣ ਵੀ ਵਿਆਹਤੀ, ਉਹ ਵੀ ਪੂਰੀ ਹੋ ਗਈ, ਫਿਰ ਹੁਣ ਵਿਆਹ ਅਸੀਂ ਹੈਗੇ ਸੀਗੇ।
ਠੀਕ ਹੈ, ਠੀਕ।
ਫਿਰ ਮਾਂ ਦੇ ਸਾਡੀ ਨੇ ਆਦਮੀ ਦਾ ਘਰ ਕੀਤਾ, ਹਾਂ। ਉਹਦੇ ਚਾਰ ਬੱਚੇ ਹੋ ਗਏ।
ਚਲੋ, ਹੁਣ ਠੀਕ ਹੈ, ਜੀ ਲੱਗਿਆ ਹੁਣ ਇੱਥੇ?
ਨਹੀਂ।
ਇੱਥੇ ਠੀਕ ਹੋ ਨਾ ਹੁਣ?
ਹੋਰ ਜੀ, ਵਧੀਆ ਜੀ।
ਚਲੋ ਠੀਕ, ਹੁਣ ਮੰਗਣਾ ਨਹੀਂ ਪੈਣਾ ਹੁਣ। ਤੁਹਾਡੀ ਥਾਂ ਅਸੀਂ ਮੰਗ ਲੈਂਦੇ ਹਾਂ।
ਹਾਂਜੀ।
ਮੈਂ ਤੁਹਾਨੂੰ ਨਹੀਂ ਹੁਣ ਮੰਗਣਾ ਪੈਂਦਾ, ਹੋਰ ਬਥੇਰੇ ਹੈਗੇ ਮੰਗਣ ਵਾਲੇ।
ਭਾਈ ਜਿਹੜਾ ਅਸੀਂ ਮੈਡਮ ਜਿਹੜਾ ਮੰਗ ਲਿਆ ਸੋ ਮੰਗ ਲਿਆ। ਹਾਂ। ਹੁਣ ਕੀ ਮੰਗਣਾ?
ਹਾਂ, ਠੀਕ ਹੈ।
ਹੁਣ ਨਹੀਂ ਮੰਗ ਸਕਦੇ।
ਹਾਂ, ਨਹੀਂ, ਮੰਗਣ ਦੀ ਲੋੜ ਵੀ ਕੀ ਹੈ ਹੁਣ। ਤੁਸੀਂ ਰੱਬ ਦੇ ਘਰ ਆ ਗਏ ਹੁਣ।
ਬਸ।
ਚੰਗਾ, ਚਲਦੀ ਹਾਂ ਮੈਂ ਹੁਣ ਫਿਰ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸ਼ਾਰਟ ਵੇ ਮੈਂ ਕਰਾਂ, ਕਿੱਸਾ ਮੁਖ਼ਤਸਰ ਇਹ ਹੈ ਕਿ ਇਹ ਬਜ਼ੁਰਗ ਬਲਾਈਂਡ ਹੁੰਦਿਆਂ ਹੋਇਆਂ ਵੀ ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ, ਦਸੂਹੇ ਦੇ ਵਿੱਚ, ਬੱਸ ਸਟੈਂਡ ਤੇ ਔਰ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਕੇ ਮੰਗਿਆ ਕਰਦੇ ਸੀ। ਤੇ ਉਸ ਤੋਂ ਬਾਅਦ ਜਦੋਂ ਇਹ ਪੈਸੇ ਲਿਆ ਕੇ ਆਪਣੇ ਘਰ ਦਿੰਦੇ ਸੀ ਆਪਣੇ ਭੈਣਾਂ ਨੂੰ, ਜਾਂ ਉਸ ਮੰਗਣ ਦੇ ਨਾਲ ਜਿਹੜੀ ਪੈਸੇ ਇਹ ਖੱਟਦੇ ਸੀ ਤੇ ਉਹਦੇ ਨਾਲ ਉਹਨਾਂ ਦੇ ਵਿਆਹ ਵੀ ਕੀਤੇ, ਘਰੇਲੂ ਕਾਰਜ ਵੀ ਕੀਤੇ। ਤੇ ਜਿੰਨੀ ਦੇਰ ਤੱਕ ਇਹ ਤੰਦਰੁਸਤ ਸੀ, ਪੈਸੇ ਮੰਗ ਕੇ ਲਿਆ ਕੇ ਦਿੰਦੇ ਰਹੇ, ਓਨੀ ਦੇਰ ਤੱਕ ਇਹ ਆਪਣੇ ਪਰਿਵਾਰ ਦੇ ਨਾਲ ਰਹੇ। ਜਦੋਂ ਹੀ ਅੱਜ ਦੇ ਸਮੇਂ ਦੇ ਮੌਜੂਦਾ ਹਾਲਾਤ ਇਹ ਆ, ਲਾਲਚ ਇਸ ਕਦਰ ਵੱਧ ਗਿਆ ਕਿ ਅੱਜ ਇਹ ਬਜ਼ੁਰਗ ਪੈਸੇ ਮੰਗਣ ਦੇ ਹਾਲਾਤ ਦੇ ਵਿੱਚ ਨਹੀਂ ਸੀ ਤੇ ਇਸ ਬਜ਼ੁਰਗ ਨੂੰ ਉੱਥੋਂ ਰਵਾਨਾ ਕਰਕੇ Pingalwara bhagat puran singh ਜੀ ਦੇ ਘਰ ਭੇਜ ਦਿੱਤਾ ਗਿਆ, ਜਿਹੜਾ ਘਰ ਨਿਆਸਰਿਆਂ ਦਾ, ਬੇਆਸਰਿਆਂ ਦਾ, ਹਰ ਤਰ੍ਹਾਂ ਦੇ ਮਜ਼ਲੂਮ, ਗਰੀਬ, ਸ਼ਰੀਫ ਲੋਕਾਂ ਦਾ ਘਰ ਆ। ਉੱਥੇ ਇਹਨਾਂ ਨੂੰ ਇੱਕ ਨਵਾਂ ਘਰ ਮਿਲ ਗਿਆ। ਜੇ ਇਹ ਇੱਥੇ ਨਾ ਪਹੁੰਚਦੇ ਤੇ ਸ਼ਾਇਦ ਸੜਕਾਂ ਤੇ ਹੀ ਰੁਲ ਕੇ ਮਰ ਜਾਂਦੇ। ਸੋ ਇਹਨਾਂ ਦਾ ਜੀਵਨ ਹੋਰ ਬੜਾ ਔਖਾ ਹੋਣਾ ਸੀ। ਸੋ ਇਸੇ ਤਰੀਕੇ ਦੇ ਨਾਲ ਬੀਜੀ ਨੇ ਵੀ ਇਹਨਾਂ ਤੇ ਆਪਣੀ ਅਸੀਸ ਰੱਖੀ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਔਰ ਚੰਗੀ ਸੇਧ ਦਿੱਤੀ, ਜਿਹਦੇ ਨਾਲ ਇਹਨਾਂ ਦਾ ਖਾਣ ਪਾਣ, ਇਹਨਾਂ ਦੇ ਕੱਪੜੇ, ਇਹਨਾਂ ਸਿਰ ਤੇ ਦਸਤਾਰ ਔਰ ਸਾਫ਼ ਸਫਾਈ ਦਾ ਸਾਰਾ ਪ੍ਰਬੰਧ ਕਰਕੇ ਇਸ ਪਿਆਰਾ ਸਿੰਘ ਵਾਰਡ ਦੇ ਵਿੱਚ ਇਹਨਾਂ ਨੂੰ ਰਿਹਾਇਸ਼ ਪਜ਼ੀਰ ਕੀਤਾ ਗਿਆ। ਸੋ ਇੰਨੀ ਦੁਖਦ ਭਰੀ ਕਹਾਣੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਇਸ ਪਿੰਗਲਵਾੜੇ ਦੇ ਵਿਹੜੇ ਦੇ ਵਿੱਚ ਆਉਂਦੀਆਂ, ਜਿਹਨੂੰ ਇਸ ਵੇਲੇ ਸਾਡੇ ਬੀਜੀ ਮੁੱਖ ਸੇਵਾਦਾਰ Pingalwara dr inderjit kaur ji ਸਾਰਿਆਂ ਦੀ ਬਾਂਹ ਫੜਦੇ ਆ। ਬਾਂਹ ਫੜ ਕੇ ਉਹਨਾਂ ਨੂੰ ਆਪਣਾ ਪਰਿਵਾਰ ਸਮਝ ਕੇ, ਆਪਣੇ ਬੱਚੇ ਸਮਝ ਕੇ, ਆਪਣੇ ਵੱਡੇ ਸਮਝ ਕੇ ਇਸ ਤਰ੍ਹਾਂ ਗਲ ਦੇ ਨਾਲ ਲਾ ਲੈਂਦੇ ਆ ਕਿ ਸਾਰੀ ਉਮਰ ਉਹ ਇਨਸਾਨ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਨਹੀਂ ਥੱਕਦਾ। ਧੰਨਵਾਦ।